ਇਹਦਾ ਇੱਕ ਮਕਸਦ ਹੁੰਦਾ ਵੀ ਜਿਹੜਾ ਮਾੜੇ ਬੰਦੇ ਨੂੰ ਜਿਹੜਾ ਹੈਗਾ ਉਹਨੂੰ ਡਰ ਹੋਵੇ ਵੀ ਹਾਂ, ਜਿਹੜੀ police ਆ ਉਹ ਪੂਰੀ ਐਕਟਿਵ ਹੋ ਚੁੱਕੀ ਆ। ਅਸੀਂ ਪਬਲਿਕ ਨੂੰ ਇਹ ਆਸ਼ਵਾਸਨ ਦਿੰਦੇ ਜਿਹੜੀ NABHA police, ਪਟਿਆਲਾ police ਤੇ ਪੰਜਾਬ police ਸਾਡੀ ਆ, ਉਹਨਾਂ ਦੀ ਸੇਵਾ 'ਚ ਹਾਜ਼ਰ ਆ।
NABHA police ਵੱਲੋਂ ਫਲੈਗ ਮਾਰਚ ਕੀਤਾ ਜਾ ਰਿਹਾ ਹੈ। ਇਹ ਚੋਣਾਂ ਦੇ ਮੱਦੇਨਜ਼ਰ ਰੱਖਦੇ ਬਹੁਤ ਵਧੀਆ ਕਰ ਰਹੇ ਨੇ ਵੀ ਜਗ੍ਹਾ ਜਗ੍ਹਾ ਤੇ ਚੈਕਿੰਗ ਚੱਲ ਰਹੀ ਹੈ। ਹਰ ਇੱਕ ਚੀਜ਼ ਨੂੰ ਬਹੁਤ ਚੰਗੀ ਤਰ੍ਹਾਂ ਚੈੱਕ ਕੀਤਾ ਜਾ ਰਿਹਾ, ਗੱਡੀਆਂ, ਮੋਟਰਾਂ ਸਾਰਿਆਂ ਨੂੰ ਚੈੱਕ ਕੀਤਾ ਜਾ ਰਿਹਾ।
ਨੂੰ ਪਤਾ ਵੀ ਆਉਣ ਵਾਲੇ ਟਾਈਮ ਜਿਹੜੀਆਂ ਇਲੈਕਸ਼ਨ ਆ ਰਹੀਆਂ ਨੇ, ਉਹਦੇ ਸੰਬੰਧ 'ਚ ਮਾਨਯੋਗ ਐਸਐਸਪੀ ਸਾਡੇ ਜਿਹੜੇ ਵਰੁਣ ਸ਼ਰਮਾ ਜੀ ਨੇ ਐਸ ਪਟਿਆਲਾ ਵੱਲੋਂ ਹੁਕਮ ਆ, ਅੱਜ ਸਪੈਸ਼ਲ ਜੋ ਅਸੀਂ ਆਪਣੇ NABHA ਸਬ ਦੇ ਵਿੱਚ ਉਹ ਬਕਾਇਦਾ ਐਸਪੀ ਹੈੱਡਕੁਆਟਰ ਮੈਡਮ ਪਟਿਆਲਾ ਤੋਂ ਆਏ ਨੇ ਤੇ ਸਾਡੀ ਸਾਰੀ ਸਬ ਦੀ ਫੋਰਸ, ਚੌਂਕੀ ਇੰਚਾਰਜ, ਐਸਐਚਓ ਸਮਾਂ ਸਾਰੇ ਤੇ ਵੱਖਰੀ ਫੋਰਸ ਜਿਹੜੀ ਸਾਡੀ ਬੁਲਾ ਕੇ ਅਸੀਂ ਅੱਜ ਪੈਟਰੋਲਿੰਗ, ਪੈਦਲ ਯਾਤਰਾ ਤੇ ਦੂਸਰੀ ਜਿਹੜੀ ਸਾਡੀ ਹੈਗੀ ਆ ਫਲੈਗ ਮਾਰਚ ਗੱਡੀਆਂ ਰਾਹੀਂ, ਇਹ ਅੱਜ ਅਸੀਂ ਸਾਰੇ ਸਬ ਦੇ ਵਿੱਚ ਕਰ ਰਹੇ ਹਾਂ। ਖਾਸ ਕਰਕੇ ਜਿੱਥੇ ਸਾਡੇ ਜਿਹੜੇ ਸੈਂਸਿਟਿਵ ਪੁਆਇੰਟ ਨੇ, ਪੋਲਿੰਗ ਸਟੇਸ਼ਨ ਨੇ ਜਾਂ ਭੀੜ ਭੜੱਕੇ ਵਾਲੀਆਂ ਬੱਸ ਸਟੈਂਡ, ਸਟੇਸ਼ਨ, ਹੋਟਲ ਵਗੈਰਾ, ਉਹ ਵੀ ਚੈੱਕ ਕਰ ਰਹੇ ਹਾਂ। ਇਹਦਾ ਇੱਕ ਮਕਸਦ ਹੁੰਦਾ ਵੀ ਜਿਹੜਾ ਮਾੜੇ ਬੰਦੇ ਨੂੰ ਜਿਹੜਾ ਹੈਗਾ ਉਹਨੂੰ ਡਰ ਹੋਵੇ ਵੀ ਹਾਂ, ਜਿਹੜੀ police ਆ ਉਹ ਪੂਰੀ ਐਕਟਿਵ ਹੋ ਚੁੱਕੀ ਆ ਅਤੇ ਚੰਗੇ ਬੰਦੇ ਆਮ ਸ਼ਹਿਰੀਆਂ ਨੂੰ ਇੱਕ ਕੌਨਫੀਡੈਂਸ ਬਣਦਾ ਵੀ ਹਾਂ, police ਉਹਨਾਂ ਦੀ ਜਿਹੜੀ ਆ ਦੇਖ ਰੇਖ ਲਈ 24 ਘੰਟੇ ਹਾਜ਼ਰ ਆ। ਤੇ ਅਸੀਂ ਵੀ ਇਹੀ ਸਾਡੇ ਮੁੱਖ ਜਿਹੜਾ ਸਾਡੀ police ਦੀ ਡਿਊਟੀ ਆ, ਲੋਕਾਂ ਦੀ ਜਾਨ ਤੇ ਮਾਲ ਦੀ ਰਾਖੀ ਕਰਨੀ। ਤੇ ਅਸੀਂ ਪਬਲਿਕ ਨੂੰ ਇਹ ਆਸ਼ਵਾਸਨ ਦਿੰਦੇ ਜਿਹੜੀ NABHA police, ਪਟਿਆਲਾ police ਤੇ ਪੰਜਾਬ police ਸਾਡੀ ਆ, ਉਹਨਾਂ ਦੀ ਸੇਵਾ 'ਚ ਹਾਜ਼ਰ ਆ ਤੇ ਕਿਸੇ ਮਾੜੇ ਬੰਦੇ ਨੂੰ ਜਿਹੜਾ ਅਸੀਂ ਸਿਰ ਨਹੀਂ ਚੱਕਣ ਦੇਵਾਂਗੇ, ਨਾ ਹੀ ਕਿਸੇ ਇਲਾਕੇ ਅਸੀਂ ਆਪਣੇ ਇਲਾਕੇ ਦੇ ਵਿੱਚ ਕੋਈ ਨਸ਼ਾ ਜਾਂ ਹੋਰ ਇੱਦਾਂ ਦੀ ਕੋਈ ਜਿਹੜੀ ਚੀਜ਼ ਆ ਉਹ ਅਸੀਂ ਵੇਚਣ। ਐਕਸ਼ਨ ਕੋਡ ਲੱਗ ਚੁੱਕੇ ਆ, ਅਸੀਂ ਸਾਰੇ ਉਹਨਾਂ ਦੇ ਅਧੀਨ ਕੰਮ ਕਰ ਰਹੇ ਹਾਂ। ਜੋ ਜੋ ਹਦਾਇਤਾਂ ਉਹਨਾਂ ਦੀਆਂ ਆ ਰਹੀਆਂ ਨੇ day to day, time to time, ਉਹ ਜਿਹੜੀ ਹੈ police ਅਸੀਂ ਉਹ ਆਪਣਾ ਨਿਭਾ ਰਹੇ ਹਾਂ। ਜੋ ਹੁਕਮ ਹੁੰਦਾ, ਜਿਹੜੇ ਅਸੀਂ ਪੋਲਿੰਗ ਸਟੇਸ਼ਨ ਉਹ ਚੈੱਕ ਕਰਦੇ ਹਾਂ। ਬਾਕੀ ਸਾਡੀਆਂ VST ਟੀਮਾਂ, FST ਟੀਮਾਂ ਬਣ ਚੁੱਕੀਆਂ ਨੇ। ਉਹ ਸਾਡਾ ਮੈਂ ਤੇ IDM ਸਾਹਿਬ ਇਕੱਠੇ ਅਸੀਂ ਜਿਹੜਾ ਆਪ ਹੀ ਵਿਜ਼ਿਟ ਕਰਦੇ ਹਾਂ ਤੇ ਜਿੱਥੇ ਕੋਈ ਰੈਲੀਆਂ ਹੁੰਦੀਆਂ ਨੇ, ਉਹ ਜੋ ਉਹਨਾਂ ਦਾ ਕੰਮ ਹੈ ਉਹ ਆਪਣਾ ਜਿਹੜੀਆਂ ਟੀਮਾਂ ਉਹ ਕਰਦੀਆਂ।
ਨਾਭੇ 'ਚ ਕਿੰਨੀਆਂ ਟੀਮਾਂ ਤਾਇਨਾਤ ਨੇ?
ਨਾਭੇ ਵਿੱਚ ਟੋਟਲ ਸਾਡੇ ਵੈਸੇ ਐਟ ਏ ਟਾਈਮ ਸਾਡੇ ਕੋਲ ਤਿੰਨ ਟੀਮਾਂ ਜਿਹੜੀਆਂ ਚੱਲਦੀਆਂ FST ਚੱਲਦੀਆਂ, ਇੱਕ VST team ਚੱਲਦੀ ਹੈ। 24 ਘੰਟੇ ਲਈ ਇਹ ਟੀਮਾਂ ਸਾਡੀਆਂ ਹੈਗੀਆਂ ਨੇ, ਸ਼ਿਫਟਾਂ ਬਣਾਈਆਂ ਨੇ। ਉਹ ਹਰੇਕ ਆਪਣਾ ਚੰਗੇ ਮਾੜੇ ਬੰਦੇ ਤੇ ਨਜ਼ਰ ਰੱਖਦੀਆਂ ਨੇ। ਕੋਈ ਕੰਪਲੇਂਟ ਹੁੰਦੀ ਆ ਤਾਂ ਇਮੀਡੀਏਟ ਜਿਹੜਾ ਵਿਦਨ ਜਿਹੜਾ ਜੋ ਟਾਈਮ ਦਿੱਤਾ ਹੈ ਸਾਨੂੰ, ਉਹਦੇ ਚ ਅਸੀਂ ਆਪਣੀਆਂ ਜਿਹੜੀਆਂ ਕੰਪਲੇਂਟਸ ਨੇ ਉਹ ਡਿਸਪੋਜ਼ ਆਫ ਕਰਦੇ ਹਾਂ।
ਬਹੁਤ ਵਧੀਆ ਉਪਰਾਲਾ ਜੋ NABHA police ਵੱਲੋਂ ਫਲੈਗ ਮਾਰਚ ਕੀਤਾ ਜਾ ਰਿਹਾ ਹੈ। ਇਹ ਚੋਣਾਂ ਦੇ ਮੱਦੇਨਜ਼ਰ ਰੱਖਦੇ ਬਹੁਤ ਵਧੀਆ ਕਰ ਰਹੇ ਨੇ। ਇਹਨੇ ਚੈਕਿੰਗਾਂ ਕੀਤੀਆਂ ਜਾ ਰਹੀਆਂ, ਸ਼ਰਾਰਤੀ ਜਿਹੜੇ ਅਨਸਰ ਨੇ ਉਹਨਾਂ ਤੇ ਨੱਥ ਪਾਈ ਜੂਗੀ। ਬਹੁਤ ਵਧੀਆ ਕੰਮ ਕਰ ਰਹੀ ਹੈ NABHA police ਵੀ ਜਗ੍ਹਾ ਜਗ੍ਹਾ ਤੇ ਚੈਕਿੰਗ ਚੱਲ ਰਹੀ ਹੈ। ਹਰ ਇੱਕ ਚੀਜ਼ ਨੂੰ ਬਹੁਤ ਚੰਗੀ ਤਰ੍ਹਾਂ ਚੈੱਕ ਕੀਤਾ ਜਾ ਰਿਹਾ, ਗੱਡੀਆਂ, ਮੋਟਰਾਂ ਸਾਰਾ ਕੁਝ ਚੈੱਕ ਕੀਤਾ ਜਾ ਰਿਹਾ ਤੇ ਹੁਣ ਇੱਧਰੋਂ ਲੰਘੇ, ਸਾਰਾ ਕੁਝ ਚੈੱਕ ਕਰਕੇ ਲੰਘੇ ਨੇ। ਬਹੁਤ ਵਧੀਆ ਕੰਮ ਕਰ ਰਹੀ ਹੈ NABHA police.
ਇਹਦਾ ਇੱਕ ਮਕਸਦ ਹੁੰਦਾ ਵੀ ਜਿਹੜਾ ਮਾੜੇ ਬੰਦੇ ਨੂੰ ਜਿਹੜਾ ਹੈਗਾ ਉਹਨੂੰ ਡਰ ਹੋਵੇ ਵੀ ਹਾਂ, ਜਿਹੜੀ ਪੁਲਿਸ ਆ ਉਹ ਪੂਰੀ ਐਕਟਿਵ ਹੋ ਚੁੱਕੀ ਆ। ਅਸੀਂ ਪਬਲਿਕ ਨੂੰ ਇਹ ਆਸ਼ਵਾਸਨ ਦਿੰਦੇ ਜਿਹੜੀ NABHA police, ਪਟਿਆਲਾ police ਤੇ ਪੰਜਾਬ ਪੁਲਿਸ ਸਾਡੀ ਆ, ਉਹਨਾਂ ਦੀ ਸੇਵਾ 'ਚ ਹਾਜ਼ਰ ਆ।
NABHA police ਵੱਲੋਂ ਫਲੈਗ ਮਾਰਚ ਕੀਤਾ ਜਾ ਰਿਹਾ ਹੈ। ਇਹ ਚੋਣਾਂ ਦੇ ਮੱਦੇਨਜ਼ਰ ਰੱਖਦੇ ਬਹੁਤ ਵਧੀਆ ਕਰ ਰਹੇ ਨੇ ਵੀ ਜਗ੍ਹਾ ਜਗ੍ਹਾ ਤੇ ਚੈਕਿੰਗ ਚੱਲ ਰਹੀ ਹੈ। ਹਰ ਇੱਕ ਚੀਜ਼ ਨੂੰ ਬਹੁਤ ਚੰਗੀ ਤਰ੍ਹਾਂ ਚੈੱਕ ਕੀਤਾ ਜਾ ਰਿਹਾ, ਗੱਡੀਆਂ, ਮੋਟਰਾਂ ਸਾਰਾ ਕੁਝ ਚੈੱਕ ਕੀਤਾ ਜਾ ਰਿਹਾ।
ਨੂੰ ਪਤਾ ਵੀ ਆਉਣ ਵਾਲੇ ਟਾਈਮ ਜਿਹੜੀਆਂ ਇਲੈਕਸ਼ਨ ਆ ਰਹੀਆਂ ਨੇ, ਉਹਦੇ ਸੰਬੰਧ 'ਚ ਮਾਨਯੋਗ ਐਸਐਸਪੀ ਸਾਡੇ ਜਿਹੜੇ ਵਰੁਣ ਸ਼ਰਮਾ ਜੀ ਨੇ ਇਸ ਪਟਿਆਲਾ ਵੱਲੋਂ ਹੁਕਮ ਆ, ਅੱਜ ਸਪੈਸ਼ਲ ਜੋ ਅਸੀਂ ਆਪਣੇ NABHA ਸਾਡੀ ਦੇ ਵਿੱਚ ਉਹ ਬਕਾਇਦਾ ਐਸਪੀ ਹੈੱਡਕੁਆਟਰ ਮੈਡਮ ਪਟਿਆਲਾ ਤੋਂ ਆਏ ਨੇ ਤੇ ਸਾਡੀ ਸਾਰੀ ਸਾਡੀ ਦੀ ਫੋਰਸ, ਚੌਂਕੀ ਇੰਚਾਰਜ, ਐਸਐਚਓ ਸਮਾਂ ਸਾਰੇ ਤੇ ਵੱਖਰੀ ਫੋਰਸ ਜਿਹੜੀ ਸਾਡੀ ਬੁਲਾ ਕੇ ਅਸੀਂ ਅੱਜ ਪੈਟਰੋਲਿੰਗ, ਪੈਦਲ ਯਾਤਰਾ ਤੇ ਦੂਸਰੀ ਜਿਹੜੀ ਸਾਡੀ ਹੈਗੀ ਆ ਫਲੈਗ ਮਾਰਚ ਗੱਡੀਆਂ ਰਾਹੀਂ, ਇਹ ਅੱਜ ਅਸੀਂ ਸਾਰੇ ਸਬ ਡਿਵੀਜ਼ਨ ਦੇ ਵਿੱਚ ਕਰ ਰਹੇ ਹਾਂ। ਖਾਸ ਕਰਕੇ ਜਿੱਥੇ ਸਾਡੇ ਜਿਹੜੇ ਸੈਂਸਿਟਿਵ ਪੁਆਇੰਟ ਨੇ, ਪੋਲਿੰਗ ਸਟੇਸ਼ਨ ਨੇ ਜਾਂ ਭੀੜ ਭੜੱਕੇ ਵਾਲੀਆਂ ਬੱਸ ਸਟੈਂਡ, ਸਟੇਸ਼ਨ, ਹੋਟਲ ਵਗੈਰਾ, ਉਹ ਵੀ ਚੈੱਕ ਕਰ ਰਹੇ ਹਾਂ। ਇਹਦਾ ਇੱਕ ਮਕਸਦ ਹੁੰਦਾ ਵੀ ਜਿਹੜਾ ਮਾੜੇ ਬੰਦੇ ਨੂੰ ਜਿਹੜਾ ਹੈਗਾ ਉਹਨੂੰ ਡਰ ਹੋਵੇ ਵੀ ਹਾਂ, ਜਿਹੜੀ ਪੁਲਿਸ ਆ ਉਹ ਪੂਰੀ ਐਕਟਿਵ ਹੋ ਚੁੱਕੀ ਆ ਅਤੇ ਚੰਗੇ ਬੰਦੇ ਆਮ ਸ਼ਹਿਰੀਆਂ ਨੂੰ ਇੱਕ ਕੌਨਫੀਡੈਂਸ ਬਣਦਾ ਵੀ ਹਾਂ, ਪੁਲਿਸ ਉਹਨਾਂ ਦੀ ਜਿਹੜੀ ਆ ਦੇਖ ਰੇਖ ਲਈ 24 ਘੰਟੇ ਹਾਜ਼ਰ ਆ। ਤੇ ਅਸੀਂ ਵੀ ਇਹੀ ਸਾਡੇ ਮੁੱਖ ਜਿਹੜਾ ਸਾਡੀ ਪੁਲਿਸ ਦੀ ਡਿਊਟੀ ਆ, ਲੋਕਾਂ ਦੀ ਜਾਨ ਤੇ ਮਾਲ ਦੀ ਰਾਖੀ ਕਰਨੀ। ਤੇ ਅਸੀਂ ਪਬਲਿਕ ਨੂੰ ਇਹ ਆਸ਼ਵਾਸਨ ਦਿੰਦੇ ਜਿਹੜੀ NABHA police, ਪਟਿਆਲਾ police ਤੇ ਪੰਜਾਬ ਪੁਲਿਸ ਸਾਡੀ ਆ, ਉਹਨਾਂ ਦੀ ਸੇਵਾ 'ਚ ਹਾਜ਼ਰ ਆ ਤੇ ਕਿਸੇ ਮਾੜੇ ਬੰਦੇ ਨੂੰ ਜਿਹੜਾ ਅਸੀਂ ਸਿਰ ਨਹੀਂ ਚੱਕਣ ਦੇਵਾਂਗੇ, ਨਾ ਹੀ ਕਿਸੇ ਇਲਾਕੇ ਅਸੀਂ ਆਪਣੇ ਇਲਾਕੇ ਦੇ ਵਿੱਚ ਕੋਈ ਨਸ਼ਾ ਜਾਂ ਹੋਰ ਇੱਦਾਂ ਦੀ ਕੋਈ ਜਿਹੜੀ ਚੀਜ਼ ਆ ਉਹ ਅਸੀਂ ਵੇਚਣ। ਐਕਸ਼ਨ ਕੋਡ ਲੱਗ ਚੁੱਕੇ ਆ, ਅਸੀਂ ਸਾਰੇ ਉਹਨਾਂ ਦੇ ਅਧੀਨ ਕੰਮ ਕਰ ਰਹੇ ਹਾਂ। ਜੋ ਜੋ ਹਦਾਇਤਾਂ ਉਹਨਾਂ ਦੀਆਂ ਆ ਰਹੀਆਂ ਨੇ day to day, time to time, ਉਹ ਜਿਹੜੀ ਹੈ ਪੁਲਿਸ ਅਸੀਂ ਉਹ ਆਪਣਾ ਨਿਭਾ ਰਹੇ ਹਾਂ। ਜੋ ਹੁਕਮ ਹੁੰਦਾ ਜਿਹੜੇ ਅਸੀਂ ਪੋਲਿੰਗ ਸਟੇਸ਼ਨ ਉਹ ਚੈੱਕ ਕਰਦੇ ਹਾਂ। ਬਾਕੀ ਸਾਡੀਆਂ VST ਟੀਮਾਂ, FST ਟੀਮਾਂ ਬਣ ਚੁੱਕੀਆਂ ਨੇ। ਉਹ ਸਾਡਾ ਮੈਂ ਤੇ IDM ਸਾਹਿਬ ਇਕੱਠੇ ਅਸੀਂ ਜਿਹੜਾ ਆਪ ਹੀ ਵਿਜ਼ਿਟ ਕਰਦੇ ਹਾਂ ਤੇ ਜਿੱਥੇ ਕੋਈ ਰੈਲੀਆਂ ਹੁੰਦੀਆਂ ਨੇ, ਉਹ ਜੋ ਉਹਨਾਂ ਦਾ ਕੰਮ ਹੈ ਉਹ ਆਪਣਾ ਜਿਹੜੀਆਂ ਟੀਮਾਂ ਉਹ ਕਰਦੀਆਂ।
ਨਾਭੇ 'ਚ ਕਿੰਨੀਆਂ ਟੀਮਾਂ ਤਾਇਨਾਤ ਨੇ?
ਨਾਭੇ ਵਿੱਚ ਟੋਟਲ ਸਾਡੇ ਵੈਸੇ ਐਟ ਏ ਟਾਈਮ ਸਾਡੇ ਕੋਲ ਤਿੰਨ ਟੀਮਾਂ ਜਿਹੜੀਆਂ ਚੱਲਦੀਆਂ, FST ਚੱਲਦੀਆਂ, ਇੱਕ VST team ਚੱਲਦੀ ਹੈ। 24 ਘੰਟੇ ਲਈ ਇਹ ਟੀਮਾਂ ਸਾਡੀਆਂ ਹੈਗੀਆਂ ਨੇ, ਸ਼ਿਫਟਾਂ ਬਣਾਈਆਂ ਨੇ। ਉਹ ਹਰੇਕ ਆਪਣਾ ਚੰਗੇ ਮਾੜੇ ਬੰਦੇ ਤੇ ਨਜ਼ਰ ਰੱਖਦੀਆਂ ਨੇ। ਕੋਈ ਕੰਪਲੇਂਟ ਹੁੰਦੀ ਆ ਤਾਂ ਇਮੀਡੀਏਟ ਜਿਹੜਾ ਵਿਦਨ ਜਿਹੜਾ ਜੋ ਟਾਈਮ ਦਿੱਤਾ ਹੈ ਸਾਨੂੰ, ਉਹਦੇ ਚ ਅਸੀਂ ਆਪਣੀਆਂ ਜਿਹੜੀਆਂ ਕੰਪਲੇਂਟਸ ਨੇ ਉਹ ਡਿਸਪੋਜ਼ ਆਫ ਕਰਦੇ ਹਾਂ।
ਬਹੁਤ ਵਧੀਆ ਉਪਰਾਲਾ ਜੋ NABHA police ਵੱਲੋਂ ਫਲੈਗ ਮਾਰਚ ਕੀਤਾ ਜਾ ਰਿਹਾ ਹੈ। ਇਹ ਚੋਣਾਂ ਦੇ ਮੱਦੇਨਜ਼ਰ ਰੱਖਦੇ ਬਹੁਤ ਵਧੀਆ ਕਰ ਰਹੇ ਨੇ। ਇਹਨੇ ਚੈਕਿੰਗਾਂ ਕੀਤੀਆਂ ਜਾ ਰਹੀਆਂ, ਸ਼ਰਾਰਤੀ ਜਿਹੜੇ ਅਨਸਰ ਨੇ ਉਹਨਾਂ ਤੇ ਨੱਥ ਪਾਈ ਜੂਗੀ। ਬਹੁਤ ਵਧੀਆ ਕੰਮ ਕਰ ਰਹੀ ਹੈ NABHA police.
ਵੀ ਜਗ੍ਹਾ ਜਗ੍ਹਾ ਤੇ ਚੈਕਿੰਗ ਚੱਲ ਰਹੀ ਹੈ। ਹਰ ਇੱਕ ਚੀਜ਼ ਨੂੰ ਬਹੁਤ ਚੰਗੀ ਤਰ੍ਹਾਂ ਚੈੱਕ ਕੀਤਾ ਜਾ ਰਿਹਾ, ਗੱਡੀਆਂ, ਮੋਟਰਾਂ ਸਾਰਾ ਕੁਝ ਚੈੱਕ ਕੀਤਾ ਜਾ ਰਿਹਾ। ਤੇ ਹੁਣ ਇੱਧਰੋਂ ਲੰਘੇ, ਸਾਰਾ ਕੁਝ ਚੈੱਕ ਕਰਕੇ ਲੰਘੇ ਨੇ। ਬਹੁਤ ਵਧੀਆ ਕੰਮ ਕਰ ਰਹੀ ਹੈ NABHA police.